ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸੀ ਨਿਰਮਾਨ। ਦੇਸਾਂ ਵਿਦੇਸਾਂ ਵਿੱਚ ਵਸਦੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਮੁਬਾਰਕਾਂ। ਇੱਕ ਛੋਟੀ ਜਿਹੀ ਕਵਿਤਾ ਆਪ ਜੀ ਨੂੰ ਸੁਣਾਉਣੀ ਹਾਂ। ਮੂੰਗਫਲੀ ਦੀ ਸੁਗੰਧੀ ਤੇ ਗੱਚਕ ਦਾ ਸਵਾਦ, ਮੇਰਾ ਪੰਜਾਬ ਸਦਾ ਰਹੇ ਆਬਾਦ। ਮੂੰਗਫਲੀ ਦੀ ਸੁਗੰਧੀ ਤੇ ਗੱਚਕ ਦਾ ਸਵਾਦ, ਮੇਰਾ ਪੰਜਾਬ ਸਦਾ ਰਹੇ ਆਬਾਦ। ਰੋਹ ਦੀ ਖੀਰ ਤੇ ਮੱਕੀ ਦੇ ਦਾਣੇ, ਪਤੰਗਾਂ ਉਡਾਉਂਦੇ ਨੇ ਨਿੱਕੇ ਨਿਆਣੇ। ਮਾਂਹਾਂ ਦੀ ਖਿਚੜੀ ਵਿੱਚ ਹੈ ਮਾਂ ਦੀ ਅਸੀਸ, ਧੀਆਂ ਪੁੱਤਾਂ ਨਾਲ ਦੀ ਨਹੀਂ ਕੋਈ ਰੀਸ। ਜੱਸੀ ਦੀ ਖੁਸ਼ੀ ਹੈ ਆਪਣਿਆਂ ਦਾ ਪਿਆਰ, ਮੁਬਾਰਕ ਹੋਏ ਸਭ ਨੂੰ ਲੋਹੜੀ ਦਾ ਤਿਉਹਾਰ। ਮੁਬਾਰਕ ਹੋਏ ਸਭ ਨੂੰ ਲੋਹੜੀ ਦਾ ਤਿਉਹਾਰ। ਈਸ਼ਰ ਆਏ ਦਰਿੱਦਰ ਜਾਏ, ਦਰਿੱਦਰ ਦੀ ਅੱਗ ਚੁੱਲ੍ਹੇ 'ਚ ਪਾਏ। ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਪਿਆਰ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ।